ਅ, ਅਮਿਤ ਕੁਮਾਰ ਹੈਗੇ ਆ ਆੜਤੀਆ ਖੇਮਕਰਨ ਤੋਂ, ਸਨ of ਪ੍ਰੇਮ। ਉਹਨਾਂ ਨੂੰ ਜਿਹੜੀ ਫਿਰੌਤੀ ਦੀ ਕਾਲ ਆਈ ਸੀਗੀ ਤੇ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਸੀ। ਇਹਨਾਂ ਨੇ ਗੋਲਡੀ ਬਰਾੜ ਦਾ ਨਾਂ ਲੈ ਕੇ ਗੈਂਗਸਟਰ ਦਾ ਤੀਹ ਲੱਖ ਰੁਪਏ ਦੀ ਮੰਗ ਕੀਤੀ ਸੀ ਤੇ ਇਹਨਾਂ ਨੇ ਜਿਹੜੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ, ਤਾਂ ਪੁਲਿਸ ਪਾ- ਜਿਹੜੇ ਸੀਗੀ ਖੇਮਕਰਨ ਦੇ ਤੇ ਜਿਹੜੇ ਸੀ ਆਈ ਏ ਸਟਾਫ ਵਾਲੇ, ਇਹਨਾਂ ਨੇ ਇਹਦੇ ਤੇ ਫੌਰਨ ਕਾਰਵਾਈ ਸ਼ੁਰੂ ਕਰਤੀ ਸੀ ਔਰ ਟਰੈਕ ਕਰਨਾ ਸ਼ੁਰੂ ਕਰਤਾ ਸੀ ਵੀ ਨਾਲ ਦੀ ਨਾਲ ਜਿਹੜੇ ਮੁਦਈ ਸੀਗੇ, ਇਹਨਾਂ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਇਹਨਾਂ ਨੂੰ ਗੱਲ ਬਾਤ ਜਾਰੀ ਰੱਖੋ ਜਦੋਂ ਵੀ ਫੋਨ ਆਉਂਦਾ ਔਰ ਨੈਗੋਸ਼ੀਏਸ਼ਨ ਕਰਦੇ ਰਹੋ। ਨੈਗੋਸ਼ੀਏਟ ਕਰਦੇ ਕਰਦੇ ਇਹਨਾਂ ਦੀ ਜਿਹੜੀ ਆ ਤਿੰਨ ਲੱਖ ਰੁਪਏ 'ਚ ਗੱਲ ਖਤਮ ਹੋਈ ਸੀ ਔਰ ਇਹ ਤਿੰਨ ਲੱਖ ਰੁਪਈਆ ਲੈਣ ਕੱਲ੍ਹ ਡਰੇਨ ਪੁਲ ਤੇ ਖੇਮਕਰਨ ਆਏ, ਜਿੱਥੇ ਪੁਲਿਸ ਪਾਰਟੀ ਮੌਜੂਦ ਸੀ ਔਰ ਪੁਲਿਸ ਪਾਰਟੀ ਨੇ ਇਹਨਾਂ ਨੂੰ ਜਿਹੜਾ ਅ, ਉੱਥੇ ਮੌਕੇ ਤੇ ਹੀ ਰੰਗੇ ਹੱਥ ਫੜ ਲਿਆ ਔਰ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਤੇ ਚਾਰ ਫੋਨ ਜਿਹੜੇ ਆ ਰਿਕਵਰ ਕੀਤੇ ਔਰ ਅੱਗੇ ਇਹਨਾਂ ਦੀ ਇੰਟਰੋਗੇਸ਼ਨ ਜਾਰੀ ਹੈ ਵੀ ਇਹਨਾਂ ਨੇ ਕਿਸੇ ਨੂੰ ਹੋਰ ਫੋਨ ਕੀਤਾ ਜਾਂ ਕੋਈ ਪਹਿਲੇ ਇਹਨਾਂ ਦੀ ਕੋਈ ਕ੍ਰਾਈਮ ਵਗੈਰਾ ਤਾਂ ਹੈ ਨਹੀਂ, ਬਟ ਇਹ ਅਸਰਟਨ ਕਰ ਰਹੇ ਆ। ਐਕਚੁਅਲੀ ਇਹਨਾਂ ਦਾ ਜੀ ਪਹਿਲਾਂ ਇੱਕ ਜਿਹੜਾ ਅ, ਮੁਲਜ਼ਮ ਹੈਗਾ ਪੰਕਜ, ਇਹ ਉਹਨਾਂ ਕੋਲ ਪਹਿਲੇ ਆੜ੍ਹਤ ਮੁੰਸ਼ੀ ਦਾ ਕੰਮ ਕਰਦਾ ਸੀ ਆੜ੍ਹਤ 'ਤੇ ਔਰ ਪੰਦਰਾਂ ਸੋਲਾਂ ਸਾਲ ਤੋਂ ਉਹਨਾਂ ਦਾ ਇੰਪਲਾਈ ਰਿਹਾ। ਉਸ ਤੋਂ ਬਾਅਦ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਇਹਨੂੰ ਆਪਣੇ ਆੜ੍ਹਤ ਤੋਂ, ਮੁੰਸ਼ੀ ਤੋਂ ਕੱਢਤਾ ਸੀ, ਤਾਂ ਇਹਨੇ ਫਿਰ ਆਪਦੀ ਆੜ੍ਹਤ ਖੋਲ੍ਹ ਲਈ ਸੀ। ਆਪਣੀ ਆੜ੍ਹਤ 'ਤੇ ਇਹਨੇ ਇੱਕ ਮੁੰਸ਼ੀ ਰੱਖਿਆ ਸੀਗਾ ਸ਼ਮਸ਼ੇਰ ਸਿੰਘ ਏਲੀਅਸ ਸ਼ੇਰਾ ਨਾਂ ਦਾ, ਅਤੇ ਉਹਦੇ ਨਾਲ ਇਹਨੇ ਸਾਂਝਾ ਕੀਤਾ ਕਿ ਮੈਂ ਇਸ ਤੋਂ ਆਪਣਾ ਪੁਰਾਣਾ ਮਾਲਕ ਹੈ ਉਹ ਤੋਂ ਬਦਲਾ ਲੈਣਾ, ਅਤੇ ਇਹਨੇ ਉਹਨੇ ਫਿਰ ਸ਼ਮਸ਼ੇਰ ਸ਼ੇਰੇ ਨੇ ਇਹਨੂੰ ਜਿਹੜਾ ਗੁਰਪ੍ਰੀਤ ਦਾ ਨਾਂ ਦੱਸਤਾ ਅਤੇ ਤਿੰਨਾਂ ਜਣਿਆਂ ਨੇ ਮਿਲ ਕੇ ਉਹ ਉਹਦਾ ਆਪਣਾ ਫੋਨ ਦਾ ਨੈੱਟ ਨੁੱਟ ਯੂਜ਼ ਕਰਦੇ ਸੀਗੇ, ਤਾਂ ਕਰਕੇ ਮਾਸਕਿੰਗ ਕਰਕੇ ਐਪ ਦੇ ਥਰੂ ਉਹ ਜਿਹੜਾ ਨੰਬਰ ਸੀਗਾ ਬਾਹਰ ਦਾ ਨੰਬਰ ਆਉਂਦਾ ਸੀ, ਉਸ ਤੋਂ ਗੋਲਡੀ ਬਰਾੜ ਦਾ ਨਾਂ ਲੈ ਕੇ ਫੋਨ ਕਰਦੇ ਸੀ। ਉਹਦੇ 'ਚ ਮੇਰਾ ਤਾਂ ਇਹੀ ਹੈ ਵੀ ਕਈ ਲੋਕ ਇਤਲਾਹ ਨਹੀਂ ਦਿੰਦੇ ਔਰ ਡਰਦੇ ਮਾਰਦੇ ਜਿਹੜੇ ਆ ਪੈਸੇ ਦੇ ਦਿੰਦੇ ਆ, ਵੀ ਇੱਕ ਵਾਰ ਪੁਲਿਸ ਨੂੰ ਇਤਲਾਹ ਜ਼ਰੂਰ ਦੇਣ ਤਾਂ ਜੋ ਇਹੋ ਜਿਹੇ ਜਿਹੜੇ ਅਨਸਰ ਹੈ ਜਾਂ ਬ- ਕਿਸੇ ਦਾ ਨਾਮ ਵਰਤ ਕੇ ਗੈਂਗਸਟਰਾਂ ਦਾ ਲੋਕਲ ਲੈਵਲ 'ਤੇ ਹੀ ਜਿਹੜੀਆਂ ਫਿਰੌਤੀਆਂ ਇਕੱਠੀਆਂ ਕਰ ਰਹੇ ਆ, ਇਹਨਾਂ ਨੂੰ ਪੁਲਿਸ ਦੀ ਗ੍ਰਿਫਤ 'ਚ ਆ ਜਾਣ ਤਾਂ ਜੋ ਇੱਕ ਸਹਿਮ ਦਾ ਮਾਹੌਲ ਹੈ ਜਾਂ ਦਹਿਸ਼ਤ ਦਾ ਮਾਹੌਲ ਹੈ ਉਹ ਨਾ ਪੈਦਾ ਹੋਵੇ ਲੋਕਾਂ।